ਦਾ ਵਿਸ਼ਾ ਹੈ ਮਨੁੱਖੀ ਸਰੀਰ ਬਣਿਆ ਮੈਡੀਕਲ ਸਟੋਰ। ਸਤਿਕਾਰਯੋਗ ਦੋਸਤੋ, ਕੋਈ ਸਮਾਂ ਸੀ ਜਦ ਸਾਡੇ ਬਜ਼ੁਰਗ ਬਿਨਾਂ ਕਿਸੇ ਖਾਦ ਜਾਂ ਕੀੜੇਮਾਰ ਦਵਾਈ ਵਰਤੇ ਅਨਾਜ ਪੈਦਾ ਕਰਦੇ ਸਨ। ਉਸ ਅਨਾਜ ਵਿੱਚ ਇੰਨੀ ਜ਼ਿਆਦਾ ਤਾਕਤ ਸੀ ਕਿ ਬੰਦਾ ਸਾਰਾ ਸਾਰਾ ਦਿਨ ਕੰਮ ਕਰਕੇ ਵੀ ਨਹੀਂ ਸੀ ਥੱਕਦਾ। ਇਸ ਬਿਨਾਂ ਜ਼ਹਿਰ ਵਾਲੇ ਭੋਜਨ ਨੂੰ ਖਾ ਕੇ ਕਿਸੇ ਕਿਸਮ ਦੀ ਬਿਮਾਰੀ ਵੀ ਨਹੀਂ ਸੀ ਲੱਗਦੀ। ਜੇਕਰ ਕੋਈ ਕੋਈ ਮਨੁੱਖ ਨੂੰ ਨਿੱਕੀ ਮੋਟੀ ਤਕਲੀਫ ਹੋ ਵੀ ਜਾਂਦੀ ਸੀ, ਤਾਂ ਉਸ ਨੂੰ ਦੇਸੀ ਨੁਸਖਾ ਵਰਤ ਕੇ ਠੀਕ ਕਰ ਲਿਆ ਜਾਂਦਾ ਸੀ। ਫਿਰ ਜਿਵੇਂ ਜਿਵੇਂ ਹਰੀ ਕ੍ਰਾਂਤੀ ਦਾ ਦੌਰ ਆਇਆ, ਤਾਂ ਫਸਲਾਂ ਵਿੱਚ ਲੋੜ ਤੋਂ ਜ਼ਿਆਦਾ ਖਾਦਾਂ ਅਤੇ ਕੀੜੇਮਾਰ ਦਵਾਈਆਂ ਦੀ ਵਰਤੋਂ ਹੋਣ ਲੱਗੀ। ਇਹਨਾਂ ਖਾਦਾਂ ਅਤੇ ਦਵਾਈਆਂ ਨੇ ਸਾਡੀ ਮਿੱਟੀ, ਪਾਣੀ ਅਤੇ ਹਵਾ ਤੋਂ ਲੈ ਕੇ ਸਭ ਕੁਝ ਜ਼ਹਿਰੀਲਾ ਕਰ ਦਿੱਤਾ। ਬਸ ਫਿਰ ਕੀ ਸੀ, ਸ਼ੁਰੂ ਹੋ ਗਿਆ ਮਨੁੱਖ ਨੂੰ ਬਿਮਾਰੀਆਂ ਦਾ ਦੌਰ। ਜਿਹੜੀ ਬਿਮਾਰੀ ਦਾ ਅਸੀਂ ਕਦੇ ਨਾਂ ਵੀ ਨਹੀਂ ਸੀ ਸੁਣਿਆ, ਜਿਸ ਤਰ੍ਹਾਂ cancer, sugar, high BP, thyroid, colitis ਵਰਗੀਆਂ ਬਿਮਾਰੀਆਂ ਨੇ ਹਰ ਇੱਕ ਘਰ ਵਿੱਚ ਆਪਣਾ ਸਥਾਨ ਬਣਾ ਲਿਆ। ਫਿਰ ਇਹਨਾਂ ਬਿਮਾਰੀਆਂ ਨੂੰ ਠੀਕ ਕਰਨ ਵਾਸਤੇ ਮਨੁੱਖ ਨੇ ਅੰਗਰੇਜ਼ੀ ਦਵਾਈਆਂ ਦਾ ਆਸਰਾ ਲਿਆ। ਇਹਨਾਂ ਦਵਾਈਆਂ ਵਿੱਚ ਪ੍ਰੋਫਿਟ ਜ਼ਿਆਦਾ ਹੋਣ ਕਰਕੇ ਜ਼ਿਆਦਾਤਰ ਡਾਕਟਰਾਂ ਨੇ ਇਸ ਨੂੰ ਆਪਣਾ ਮੁੱਖ ਧੰਦਾ ਬਣਾ ਲਿਆ। ਅੱਜ ਦੀ ਤਰੀਕ ਵਿੱਚ ਹਾਲਾਤ ਇੱਥੋਂ ਤੱਕ ਪਹੁੰਚ ਗਏ ਹਨ ਕਿ ਵੱਡੇ ਡਾਕਟਰਾਂ ਤੋਂ ਲੈ ਕੇ ਪਿੰਡਾਂ ਵਾਲੇ ਡਾਕਟਰਾਂ ਤੱਕ ਹਰ ਕੋਈ ਮਰੀਜ਼ ਨੂੰ ਲੋੜ ਤੋਂ ਜ਼ਿਆਦਾ ਦਵਾਈ ਦੇਣ ਲੱਗ ਪਏ ਹਨ, ਤਾਂ ਕਿ ਦਵਾਈ ਦੀ ਸੇਲ ਵੱਧ ਤੋਂ ਵੱਧ ਹੋ ਸਕੇ। ਅੱਜ ਦਵਾਈਆਂ ਦੀ ਖਪਤ ਇੰਨੀ ਵੱਧ ਗਈ ਹੈ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਥਾਂ ਥਾਂ 'ਤੇ ਮੈਡੀਕਲ ਸਟੋਰ ਖੁੱਲ੍ਹੇ ਪਏ ਹਨ। ਅੱਜ ਦੇ ਸਮੇਂ ਵਿੱਚ ਕੋਈ ਅਜਿਹਾ ਇਨਸਾਨ ਮੁਸ਼ਕਲ ਨਾਲ ਹੀ ਲੱਭੇਗਾ ਜੋ ਕੋਈ ਨਾ ਕੋਈ ਦਵਾਈ ਨਾ ਵਰਤ ਰਿਹਾ ਹੋਵੇ। ਹਰ ਇੱਕ ਘਰ ਵਿੱਚ ਦਵਾਈਆਂ ਦੇ ਲਿਫਾਫੇ ਭਰੇ ਪਏ ਹਨ। ਹਰ ਇੱਕ ਹਸਪਤਾਲ ਅਤੇ ਮੈਡੀਕਲ ਸਟੋਰਾਂ ਅੱਗੇ ਦਵਾਈ ਲੈਣ ਵਾਲਿਆਂ ਦੀਆਂ ਲੰਮੀਆਂ ਕਤਾਰਾਂ ਦੇਖੀਆਂ ਜਾ ਸਕਦੀਆਂ ਹਨ। ਡਾਕਟਰ ਵੀ ਕਾਹਲੀ ਕਾਹਲੀ ਦਵਾਈਆਂ ਨੂੰ ਲਿਫਾਫੇ ਵਿੱਚ ਪੈਕ ਕਰਕੇ ਮਰੀਜ਼ਾਂ ਨੂੰ ਸੁਬਾਹ ਸ਼ਾਮ, ਸੁਬਾਹ ਸ਼ਾਮ ਖਾਣ ਵਾਸਤੇ ਕਹਿ ਕੇ ਅੱਗੇ ਤੋਰ ਰਹੇ ਹਨ। ਮੈਂ ਇਸ ਗੱਲ ਨੂੰ ਬਿਨਾਂ ਝਿਜਕ ਕਹਿ ਸਕਦਾ ਹਾਂ ਕਿ ਅੱਜ ਦੇ ਸਮੇਂ ਵਿੱਚ ਲੋਕ ਓਨੇ ਨਹੀਂ ਮਰ ਰਹੇ ਜਿੰਨੇ ਕਿ ਲੋੜ ਤੋਂ ਵੱਧ ਦਵਾਈਆਂ ਖਾ ਕੇ ਮਰ ਰਹੇ ਹਨ। ਕੁਝ 2-3% ਜੀਵਨ ਰੱਖਿਅਕ ਦਵਾਈਆਂ ਨੂੰ ਛੱਡ ਕੇ ਬਾਕੀ ਜਿੰਨੀਆਂ ਵੀ ਦਵਾਈਆਂ ਹਨ, ਉਹ ਲੋਕ ਬਿਨਾਂ ਵਜ੍ਹਾ ਤੋਂ ਖਾ ਰਹੇ ਹਨ।
ਇੱਕ ਪਾਸੇ ਸਾਡੇ ਭੋਜਨ ਵਿੱਚ ਖਾਦਾਂ ਤੇ ਕੀੜੇਮਾਰ ਦਵਾਈਆਂ ਦਾ ਜ਼ਹਿਰ ਹੈ ਅਤੇ ਦੂਜੇ ਪਾਸੇ ਇਹ ਅੰਗਰੇਜ਼ੀ ਦਵਾਈਆਂ ਵਾਲਾ ਜ਼ਹਿਰ, ਜੋ ਕਿ ਬਹੁਤ ਖਤਰਨਾਕ ਕੈਮੀਕਲ ਹੁੰਦੇ ਹਨ, ਜੋ ਕਿ ਅਸੀਂ ਲੋਕ ਲੋੜ ਤੋਂ ਵੱਧ ਖਾ ਰਹੇ ਹਾਂ, ਜਾਂ ਸਾਨੂੰ ਇਹ ਕਹਿ ਲਵੋ ਕਿ ਸਾਨੂੰ ਖੁਆਏ ਜਾ ਰਹੇ ਹਨ। ਸਾਡੇ ਬਚਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਇਹਨਾਂ ਅੰਗਰੇਜ਼ੀ ਦਵਾਈਆਂ ਦੇ ਇੰਨੇ ਜ਼ਿਆਦਾ ਖਤਰਨਾਕ ਸਾਈਡ ਇਫੈਕਟ ਹਨ ਕਿ ਇਹ ਇੱਕ ਬਿਮਾਰੀ ਨੂੰ ਠੀਕ ਕਰਦੇ ਕਰਦੇ ਤਿੰਨ ਬਿਮਾਰੀਆਂ ਨੂੰ ਹੋਰ ਖੜ੍ਹੀਆਂ ਹੋ ਜਾਂਦੀਆਂ ਹਨ। ਪਰ ਅਸੀਂ ਤਾਂ ਇਹ ਕਦੇ ਸੋਚਿਆ ਹੀ ਨਹੀਂ। ਅਸੀਂ ਇਹਨਾਂ ਦਵਾਈਆਂ ਨੂੰ ਅੰਨ੍ਹੇਵਾਹ ਖਾ ਖਾ ਕੇ ਆਪਣੇ ਸਰੀਰ ਨੂੰ ਇੱਕ ਮੈਡੀਕਲ ਸਟੋਰ ਵਿੱਚ ਬਦਲ ਦਿੱਤਾ ਹੈ। ਸਾਨੂੰ ਮਾੜਾ ਜਿਹਾ ਜ਼ੁਕਾਮ ਲੱਗ ਜਾਵੇ ਤਾਂ ਚੱਲ ਡਾਕਟਰ ਕੋਲ, ਬੁਖਾਰ ਹੋ ਜਾਵੇ ਤਾਂ ਚੱਲ ਡਾਕਟਰ ਕੋਲ, ਮਾੜੀ ਜਿਹੀ ਉਲਟੀ ਆ ਜਾਵੇ ਤਾਂ ਚੱਲ ਡਾਕਟਰ ਕੋਲ, ਮਾੜਾ ਜਿਹਾ ਸਿਰ ਦੁਖਣ ਲੱਗ ਜਾਵੇ ਤਾਂ ਚੱਲ ਡਾਕਟਰ ਕੋਲ। ਗੱਲ ਕੀ, ਅਸੀਂ ਨਿੱਕੀ ਨਿੱਕੀ ਗੱਲ 'ਤੇ ਲੱਪਾਂ ਭਰ ਭਰ ਗੋਲੀਆਂ ਤੇ ਕੈਪਸੂਲ ਆਪਣੇ ਅੰਦਰ ਸੁੱਟੀ ਜਾਂਦੇ ਹਾਂ। ਅਸੀਂ ਰੋਟੀ ਘੱਟ ਖਾਂਦੇ ਹਾਂ, ਪਰ ਇਹ ਅੰਗਰੇਜ਼ੀ ਦਵਾਈਆਂ ਦੇ ਫੱਕੇ ਵੱਧ ਮਾਰਦੇ ਹਾਂ। ਜੇਕਰ ਇਹਨਾਂ ਦਵਾਈਆਂ ਨਾਲ ਸਾਡੀਆਂ ਬਿਮਾਰੀਆਂ ਠੀਕ ਹੋ ਸਕਦੀਆਂ ਹੁੰਦੀਆਂ, ਤਾਂ ਜਿਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਖਾ ਰਹੇ ਹਾਂ, ਤਾਂ ਅੱਜ ਤੱਕ ਹਰ ਇੱਕ ਦਵਾਈ ਖਾਣ ਵਾਲਾ ਮਰੀਜ਼ ਬਿਲਕੁਲ ਤੰਦਰੁਸਤ ਹੋ ਜਾਣਾ ਸੀ। ਪਰ ਨਹੀਂ, ਅਸੀਂ ਪਹਿਲਾਂ ਨਾਲੋਂ ਵੀ ਵੱਧ ਬਿਮਾਰ ਹਾਂ। ਸਾਡਾ ਪੇਟ ਇੱਕ ਮੈਡੀਕਲ ਸਟੋਰ ਦਾ ਰੂਪ ਧਾਰਨ ਕਰ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।